ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਆ ਭੈਣਾਂ ਲਈ। ਦੇਖੋ ਜੀ, ਆਪਾਂ ਜਦੋਂ ਦੁੱਧ ਨੂੰ ਉਬਾਲੀ ਦੇ ਕੇ ਰੱਖਦੇ ਆਂ ਤੇ ਆਪਾਂ ਕਿਵੇਂ ਉਬਾਲੀ ਦੇ ਕੇ ਉਹਨੂੰ ਪਹਿਲਾਂ ਰੱਖਣਾ ਆ, ਜਿਹੜੀ ਆਪਣੀ ਦੁੱਧ ਦੇ ਉੱਤੇ ਸਭ ਤੋਂ ਗਾੜ੍ਹੀ ਤੇ ਮੋਟੀ ਮਲਾਈ ਆ ਸਕੇ। ਤੇ ਉਹਦਾ ਦੇਖੋ ਜੀ, ਜੇ ਆਪਣੀ ਮਲਾਈ ਜ਼ਿਆਦਾ ਗਾੜ੍ਹੀ ਤੇ ਮੋਟੀ ਹੋਊਗੀ ਤੇ ਆਪਣਾ ਮੱਖਣ ਵੀ ਬਣ ਕੇ ਜ਼ਿਆਦਾ ਤਿਆਰ ਹੋਊਗਾ। ਤੇ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਾ ਕਰਿਓ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਚਲੋ ਹੁਣ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਦੁੱਧ ਨੂੰ ਪਹਿਲਾਂ ਉਬਾਲੀ ਦਵਾਵਾਂਗੇ। ਦੇਖੋ ਜੀ, ਆਹ ਇੱਕ ਹੈਗਾ ਆਪਣਾ ਟੁਸਕ ਦੁੱਧ ਦਾ, ਕਿਉਂਕਿ ਇਹ ਛੋਟੇ ਟੁਸਕ ਦੇ ਵਿੱਚ ਨਹੀਂ ਆਪਾਂ ਉਬਾਲੀ ਦਵਾਵਾਂਗੇ, ਕਿਉਂਕਿ ਜਦੋਂ ਇਹ ਥੋੜ੍ਹਾ ਜਿਹਾ ਰਿੱਝੂਗਾ ਜਾਂ ਇਹਨੂੰ ਉਬਾਲੀ ਆਊਗੀ ਤੇ ਬਾਹਰ ਡੁੱਲਣ ਦਾ ਡਰ ਆ। ਤੇ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਟੁਸਕ ਲਵਾਂਗੇ, ਜਿਹਦੇ ਵਿੱਚ ਇਹਨੂੰ ਦੁੱਧ ਨੂੰ ਪਾ ਦਿੰਨੇ ਆ। ਦੇਖੋ ਜੀ, ਆਹ ਆਪਾਂ ਨੇ ਖਾਲੀ ਟੁਸਕ ਲੈ ਲਿਆ ਤੇ ਇੱਥੇ ਲਵਾਂਗੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ। ਦੇਸੀ ਘਿਓ ਦੇ ਨਾਲ ਇਹ ਹੋਊਗਾ ਜੀ, ਆਪਾਂ ਜਦੋਂ ਸਾਈਡਾਂ 'ਤੇ ਲਗਾ ਦਾਂਗੇ ਨਾ, ਤੇ ਆਪਣੇ ਦੁੱਧ ਨੂੰ ਜਦੋਂ ਉਬਾਲੀ ਵੀ ਆ ਜਾਵੇ ਤੇ ਉਹ ਬਾਹਰ ਨਹੀਂ ਨਿਕਲੂਗਾ। ਤੇ ਸਿਮੀ ਅੱਗ ਦੇ ਉੱਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਰਝਾਵਾਂਗੇ ਤੇ ਫਿਰ ਤਾਂਹੀਓ ਆਪਣੇ ਦੁੱਧ ਨੂੰ ਚੰਗੀ ਤਰ੍ਹਾਂ ਨਾਲ ਜਦੋਂ ਉਬਾਲੀ ਆ ਗਈ ਤੇ ਫੇਰ ਹੀ ਆਪਣੇ ਦੁੱਧ ਉੱਤੇ ਗਾੜ੍ਹੀ ਮੋਟੀ ਮਲਾਈ ਆਊਗੀ। ਲਓ ਜੀ, ਹੁਣ ਆਪਾਂ ਇਹ ਟੁਸਕ ਦੇ ਵਿੱਚ ਦੁੱਧ ਸਾਰਾ ਹੀ ਪਾਤਾ। ਹਮੇਸ਼ਾ ਹੀ ਖੁੱਲ੍ਹੇ ਭਾਂਡੇ ਦੇ ਵਿੱਚ ਜਦੋਂ ਆਪਾਂ ਨੂੰ ਦੁੱਧ ਨੂੰ ਉਬਾਲੀ ਦਵਾਵਾਂਗੇ ਨਾ, ਤੇ ਵਧੀਆ ਰਿੱਝੂਗਾ। ਤੇ ਹੁਣ ਆਪਾਂ ਲਵਾਂਗੇ ਜੀ ਦੇਸੀ ਘਿਓ। ਦੇਸੀ ਘਿਓ ਤੁਸੀਂ ਇਸ ਤਰੀਕੇ ਨਾਲ ਸਾਈਡਾਂ ਤੇ ਸਾਰੀ ਹੀ ਲਗਾ ਦੇਣਾ। ਤੇ ਹੁਣ ਤੁਹਾਡਾ ਇਹ ਦੁੱਧ ਬਿਲਕੁਲ ਵੀ ਬਾਹਰ ਨਿਕਲ ਕੇ ਡੁੱਲੂਗਾ। ਲਓ ਜੀ, ਆਪਾਂ ਨੇ ਗੈਸ ਨੂੰ ਔਨ ਕਰਤਾ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਫਿਰ ਜਲਦੀ ਦੁੱਧ ਨੂੰ ਉਬਾਲੀ ਆ ਜਾਂਦੀ ਹੈ। ਜੇ ਦੁੱਧ ਨੂੰ ਉਬਾਲੀ ਆਈ ਹੋਊਗੀ ਵਧੀਆ ਤਾਂ ਦੇਖੋ ਜੀ, ਫਿਰ ਉੱਤੇ ਮਲਾਈ ਵੀ ਵਧੀਆ ਆਊਗੀ। ਤੇ ਹੁਣ ਆਪਾਂ ਇਹਦੀ ਉਬਾਲੀ ਆਉਣ ਦੀ ਵੇਟ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਵੀ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਾ ਕਰਿਓ ਜੀ। ਭੈਣਾਂ ਕਹਿ ਰਹੀਆਂ ਸੀਗੀਆਂ ਵੀ ਮੱਖਣ ਕਿਵੇਂ ਤੁਸੀਂ ਬਣਾਇਆ, ਵਿੱਚ ਪਾਣੀ ਪਾਇਆ ਸੀ, ਫਟਕੜੀ। ਆਪਾਂ ਨੇ ਪਹਿਲਾਂ ਇੱਕ ਵੀਡੀਓ ਪਾਈ ਸੀਗੀ। ਅੱਜ ਤੁਹਾਨੂੰ ਆਪਾਂ ਬਿਨਾਂ ਪਾਣੀ ਤੋਂ ਤੇ ਬਿਨਾਂ ਫਟਕੜੀ ਤੋਂ, ਬਿਨਾਂ ਬਿਜਲੀ ਤੇ ਮਧਾਣੀ ਤੋਂ ਆਪਾਂ ਮੱਖਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੁਹਾਡੇ ਸਾਹਮਣੇ ਹੀ। ਦੇਖੋ ਜੀ, ਆਪਾਂ ਨੇ ਇੱਕ ਦਿਨ ਦੇ ਦੁੱਧ ਦੀ ਮਲਾਈ ਤੋਂ ਆਪਾਂ ਕਿੰਨਾ ਮੱਖਣ ਤਿਆਰ ਕਰ ਸਕਦੇ ਹਾਂ, ਉਹ ਵੀ ਤੁਸੀਂ ਖੁਦ ਹੀ ਦੇਖਿਓ। ਇੱਕ ਤਰੀਕਾ ਇਹ ਆ ਜੀ, ਚਾਹੇ ਆਪਣੇ ਘਰ ਦੇ ਵਿੱਚ ਥੋੜ੍ਹਾ ਦੁੱਧ ਆ ਚਾਹੇ ਜ਼ਿਆਦਾ ਦੁੱਧ ਆ, ਜਿਹਦੀ ਆਪਾਂ ਨੇ ਚਾਹ ਬਣਾਉਣੀ ਆ ਉਹਨੂੰ ਤੁਸੀਂ ਅਲੱਗ ਰੱਖ ਲਓ, ਜਿਹਨੂੰ ਤੁਸੀਂ ਉਬਾਲੀ ਦੇ ਕੇ ਰੱਖਣਾ ਆ। ਜੇ ਮੋਟੀ ਕਰੀਮ ਚਾਹੁੰਦੇ ਹੋ ਤੁਸੀਂ ਦੁੱਧ ਦੇ ਉੱਤੇ ਆਵੇ ਤੇ ਬਿਲਕੁਲ ਵੀ ਆਪਾਂ ਦੁੱਧ ਨੂੰ ਨਾ ਹਿਲਾਈਏ, ਤੇ ਫਿਰ ਇਹਨੂੰ ਤੁਸੀਂ ਦੋ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦਿਓ।
ਤੇ ਫਿਰ ਉਸ ਤੋਂ ਬਾਅਦ ਮਲਾਈ ਲਾਹ ਕੇ ਤੁਸੀਂ ਜਿਵੇਂ ਮਰਜ਼ੀ ਦੁੱਧ ਨੂੰ ਵਰਤੀ ਚੱਲੋ ਤੇ ਆਪਣਾ ਦੁੱਗਣਾ ਮੱਖਣ ਬਣ ਕੇ ਤਿਆਰ ਹੁੰਦਾ। ਮੱਖਣ ਤੋਂ ਦੇਖੋ ਜੀ ਆਪਾਂ ਜਿੰਨਾ ਮਰਜ਼ੀ ਦੇਸੀ ਘਿਓ ਘਰੇ ਬਣਾ ਸਕਦੇ ਹਾਂ ਤੇ ਬਹੁਤ ਹੀ ਵਧੀਆ ਤਰੀਕਾ ਆ। ਤੇ ਕਈ ਵਾਰੀ ਐਂ ਹੁੰਦਾ ਵਾ, ਦੁੱਧ ਨੂੰ ਉਬਾਲੀ ਦਿੱਤੀ ਤੇ ਕਈ ਨਹੀਂ ਚਾਹ ਪੀਂਦੇ ਹੈਗੇ, ਉਹ ਦੁੱਧ ਤੁਸੀਂ ਥੋੜ੍ਹਾ ਜਿਹਾ ਅਲੱਗ ਰੱਖ ਲਓ। ਲਓ ਜੀ, ਆਪਣੇ ਇਹ ਦੁੱਧ ਨੂੰ ਹੁਣ ਬਿਲਕੁਲ ਉਬਾਲਾ ਆ ਗਿਆ ਤੇ ਹੁਣ ਥੋੜ੍ਹਾ ਜਿਹਾ ਆਪਾਂ ਗੈਸ ਨੂੰ ਸਲੋ ਕਰਕੇ ਤੇ ਆਪਾਂ ਰਿੰਨ ਲਾਂਗੇ ਇਹਨੂੰ ਦੋ ਕੁ ਮਿੰਟ ਲਈ। ਦੇਖੋ ਜੀ, ਜਿਹੜਾ ਆਪਾਂ ਨੇ ਘਿਓ ਟੁਸਕ ਦੇ ਆਲੇ ਦੁਆਲੇ ਲਾਇਆ ਸੀਗਾ ਤੇ ਉਹਦੇ ਨਾਲ ਦੁੱਧ ਆਪਣਾ ਬਾਹਰ ਨਹੀਂ ਉਬਲੂਗਾ। ਇਹ ਘਿਓ ਲਾਉਣ ਦਾ ਇਹੀ ਬਸ ਤਰੀਕਾ ਆ। ਤੇ ਆਪਣਾ ਹੇਠਾਂ ਹੇਠਾਂ ਹੀ ਦੇਖੋ ਜੀ ਟੁਸਕ ਦੇ ਵਿੱਚ ਰਿੱਝੀ ਜਾਣਾ ਦੁੱਧ ਨੇ ਤੇ ਬਹੁਤ ਹੀ ਵਧੀਆ ਤਰੀਕਾ ਆ ਜੀ। ਇਹਨੂੰ ਫਿਰ ਆਪਾਂ ਠੰਡਾ ਕਰਕੇ, ਬਿਲਕੁਲ ਠੰਡਾ ਕਰਕੇ ਫਿਰ ਆਪਾਂ ਫਰਿੱਜ ਦੇ ਵਿੱਚ ਇਹਨੂੰ ਰੱਖ ਦਾਂਗੇ। ਲਓ ਜੀ, ਆਪਣੇ ਜਿਹੜੇ ਦੁੱਧ ਨੂੰ ਉਬਾਲੀ ਦੇ ਕੇ ਰੱਖੀ ਸੀਗੀ, ਉਹ ਬਿਲਕੁਲ ਆਪਣੀ ਇਹ ਜਿਹੜੀ ਕਰੀਮ ਸੀ ਉਹ ਬਿਲਕੁਲ ਹੀ ਦੇਖੋ ਤੁਸੀਂ ਦੇਖ ਸਕਦੇ ਹੋ ਮਲਾਈ ਜੰਮ ਗਈ ਤੇ ਇਹਨੂੰ ਆਪਾਂ ਉਤਾਰ ਕੇ ਵੀ ਦਿਖਾਉਂਦੇ ਆ। ਦੇਖੋ ਜੀ, ਜਿਹੜਾ ਬਰਤਨ ਵਾਲਾ ਥੋੜ੍ਹਾ ਜਿਹਾ ਦੁੱਧ ਹੁੰਦਾ ਜਿਹਦੀ ਆਪਾਂ ਚਾਹ ਪਾਣੀ ਬਣਾਉਂਦੇ ਹਾਂ, ਉਹ ਦੁੱਧ ਨੂੰ ਤੁਸੀਂ ਅਲੱਗ ਰੱਖ ਲਓ। ਜਿਹਦੀ ਤੁਸੀਂ ਮਲਾਈ ਇਸ ਤਰੀਕੇ ਨਾਲ ਮੋਟੀ ਬਣਾਉਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਦੁੱਧ ਨੂੰ ਉਬਾਲੀ ਦੇ ਕੇ ਇਸ ਤਰੀਕੇ ਨਾਲ ਰੱਖ ਸਕਦੇ ਹੋ। ਇੱਕ ਲੈ ਲਾਂਗੇ ਜੀ ਆਪਾਂ ਕਰਦ ਤੇ ਇਸ ਤਰੀਕੇ ਨਾਲ ਪਹਿਲਾਂ ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਘੁਮਾ ਦਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਘਰ ਵਿੱਚ ਆਪਾਂ ਵੱਧ ਤੋਂ ਵੱਧ ਦੇਸੀ ਘਿਓ ਬਣਾ ਸਕਦੇ ਹਾਂ ਇਸ ਤਰੀਕੇ ਨਾਲ ਜੇ ਆਪਾਂ ਮਲਾਈ ਨੂੰ ਉਤਾਰਾਂਗੇ। ਮਲਾਈ ਵੀ ਬਿਲਕੁਲ ਦੇਖੋ ਜੀ ਆਪਣੀ ਇਹ ਸਭ ਤੋਂ ਮੋਟੀ ਮਲਾਈ ਇਹ ਆਪਣੀ ਉਤਰੂਗੀ ਜੇ ਦੁੱਧ ਨੂੰ ਤੁਸੀਂ ਇਸ ਤਰੀਕੇ ਨਾਲ ਉਬਾਲੀ ਦੇ ਕੇ ਰੱਖੋਗੇ। ਦੇਖ ਸਕਦੇ ਹੋ ਤੁਸੀਂ ਆਪਣੀ ਮਲਾਈ ਬਿਲਕੁਲ ਹੀ ਪੂਰੀ ਇਹ ਦੇਖੋ ਜੀ ਡਬਲ ਮਲਾਈ ਹੈ ਇਹ ਆਪਣੀ ਮੋਟੀ। ਇਸ ਤਰੀਕੇ ਨਾਲ ਤੁਸੀਂ ਵੱਧ ਤੋਂ ਵੱਧ ਮਲਾਈ ਨੂੰ ਉਤਾਰ ਸਕਦੇ ਹੋ ਦੁੱਧ ਤੋਂ, ਜੇ ਦੁੱਧ ਨੂੰ ਇਸ ਤਰੀਕੇ ਨਾਲ ਉਬਾਲੀ ਦੇ ਕੇ ਰੱਖਿਆ ਹੋਊਗਾ। ਨੂੰ ਉਬਾਲੀ ਦੇਣ ਦਾ ਇਹੀ ਫਾਇਦਾ ਆ ਤੇ ਆਪਾਂ ਜਿਹੜਾ ਦੇਸੀ ਘਿਓ ਆ ਉਹ ਜਿੰਨਾ ਮਰਜ਼ੀ ਆਪਾਂ ਘਰੇ ਬਣਾ ਸਕਦੇ ਹਾਂ ਤੇ ਆਪਾਂ ਨੂੰ ਮੁੱਲ ਲਿਆਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਣੀ ਹੈਗੀ। ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਇਹੀ ਮਲਾਈ ਨੂੰ ਆਪਾਂ ਨਾ ਇੱਕ ਕੌਲੇ ਦੇ ਵਿੱਚ ਪਾ ਲੈਂਦੇ ਹਾਂ। ਆਪਾਂ ਨੇ ਜੀ ਪਹਿਲਾਂ ਵੀ ਇੱਕ ਵੀਡੀਓ ਐਡ ਕੀਤੀ ਸੀਗੀ ਤੇ ਮੇਰੀਆਂ ਭੈਣਾਂ ਨੂੰ ਕਈਆਂ ਨੂੰ ਤਾਂ ਪਤਾ ਹੀ ਨਹੀਂ ਚੱਲਿਆ ਹੈਗਾ ਜੀ ਤੇ ਆਪਾਂ ਮੱਖਣ ਕਿਵੇਂ ਬਣਾਈਏ, ਇਹਦੇ ਵਿੱਚ ਕਿੰਨਾ ਪਾਣੀ ਪਾਉਣਾ ਤੇ ਕੀ ਕੀ ਹਿਸਾਬ ਕਿਤਾਬ ਆ। ਲਓ ਜੀ, ਆਪਾਂ ਨੇ ਇਹ ਮਲਾਈ ਇਹਦੇ ਵਿੱਚ ਪਾ ਲਈ ਕੌਲੇ ਦੇ ਵਿੱਚ ਤੇ ਹੁਣ ਆਪਾਂ ਸਿਰਫ ਤੁਹਾਨੂੰ ਦੇਖੋ ਜੀ, ਨਾ ਤਾਂ ਬਿਲਕੁਲ ਇਹਦੇ ਵਿੱਚ ਪਾਣੀ ਪਾਇਆ, ਨਾ ਅੱਜ ਆਪਾਂ ਇਹਦੇ ਵਿੱਚ ਫਟਕੜੀ ਪਾਵਾਂਗੇ। ਬਿਨਾਂ ਹੀ ਇਸ ਤਰੀਕੇ ਨਾਲ ਆਪਾਂ ਮੱਖਣੀ ਬਣਾਵਾਂਗੇ।
ਭੈਣਾਂ ਕਹਿੰਦੀਆਂ ਸੀਗੀਆਂ ਵੀ ਇਸ ਤਰੀਕੇ ਨਾਲ ਦੇਸੀ ਘਿਓ ਕਿਵੇਂ ਜ਼ਿਆਦਾ ਬਣਦਾ ਹੈ। ਦੇਖੋ ਜੀ, ਜੇ ਮਲਾਈ ਆਪਣੀ ਵਧੀਆ ਗਾੜ੍ਹੀ ਹੋਊਗੀ ਤੇ ਮੋਟੀ ਹੋਊਗੀ, ਦੇਖੋ ਜੀ, ਉਹਦੇ ਕਰਕੇ ਹੀ ਆਪਣਾ ਘਿਓ ਜ਼ਿਆਦਾ ਬਣਦਾ ਹੈ। ਜੇ ਆਪਾਂ ਤੁਸੀਂ ਆਪ ਹੀ ਖੁਦ ਅੰਦਾਜ਼ਾ ਲਾ ਲਓ, ਜਦੋਂ ਆਪਾਂ ਲੱਸੀ ਰਿੜਕਦੇ ਹਾਂ ਦਹੀਂ ਦੀ, ਨਾ ਤਾਂ ਦੇਖੋ ਜੀ ਮੱਖਣੀ ਵੱਧ ਆਉਂਦੀ ਆ ਤੇ ਨਾ ਹੀ ਆਪਣਾ ਘਿਓ ਜ਼ਿਆਦਾ ਬਣਦਾ ਆ। ਇਹ ਮਲਾਈ ਦਾ ਘਿਓ ਵੀ ਜ਼ਿਆਦਾ ਹੀ ਬਣਦਾ ਆ। ਲਓ ਜੀ, ਸਿਰਫ ਪੰਜ ਮਿੰਟ ਵੀ ਨਹੀਂ ਲੱਗੇ ਹੈਗੇ ਆਪਣੇ ਮੱਖਣੀ ਤਿਆਰ ਕਰਨ ਨੂੰ। ਆਪਾਂ ਨੇ ਸਿੱਧੀ ਹੀ ਮਲਾਈ ਉਤਾਰ ਕੇ ਇਹਨੂੰ ਮਿੰਟੋ ਮਿੰਟੀ ਆਪਾਂ ਨੇ ਬਣਾ ਲਈ। ਇਸ ਤਰੀਕੇ ਨਾਲ ਆਪਾਂ ਰੋਜ਼ ਤਾਜ਼ੀ ਮੱਖਣੀ ਬਣਾ ਸਕਦੇ ਹਾਂ ਤੇ ਨਾਲ ਹੀ ਆਪਣੀ ਦੇਖੋ ਜੀ ਇਸ ਕਰੀਮ ਨਾਲ ਨਾ ਮੱਖਣੀ ਵੀ ਜ਼ਿਆਦਾ ਬਣ ਕੇ ਤਿਆਰ ਹੁੰਦੀ ਆ। ਤੇ ਮੇਰੀਆਂ ਭੈਣਾਂ ਨੂੰ ਪਹਿਲਾਂ ਸਮਝ ਵੀ ਨਹੀਂ ਲੱਗੀ ਸੀਗੀ, ਕਈਆਂ ਦੇ ਬਹੁਤ ਜ਼ਿਆਦਾ ਕਮੈਂਟ ਆਏ। ਤੇ ਦੇਖੋ ਜੀ, ਅੱਜ ਆਪਾਂ ਨੇ ਸਿਰਫ ਬਿਨਾਂ ਪਾਣੀ ਤੋਂ ਤੇ ਬਿਨਾਂ ਫਟਕੜੀ ਤੋਂ ਆਪਾਂ ਸਿੱਧੀ ਹੀ ਤੁਹਾਨੂੰ ਮੱਖਣੀ ਬਣਾ ਕੇ ਦਿਖਾਈ ਹੈ ਮਲਾਈ ਦੀ। ਤੇ ਦੇਖੋ ਜੀ, ਇਹਦੇ ਵਿੱਚ ਹੁਣ ਥੋੜ੍ਹਾ ਬਹੁਤਾ ਜਿਹੜਾ ਪਾਣੀ ਆ, ਇਹ ਆਪਣੇ ਆਪ ਹੀ ਅਲੱਗ ਹੋ ਜਾਣਾ ਵਾ, ਜਾਂ ਕੋਈ ਆਪਾਂ ਲੱਸੀ ਕਹਿ ਸਕਦੇ ਹਾਂ। ਪਾਣੀ ਤਾਂ ਆਪਾਂ ਪਾਇਆ ਨਹੀਂ ਹੈਗਾ, ਲੱਸੀ ਆ ਇਹਦੇ ਵਿੱਚ। ਆਹ ਥੋੜ੍ਹੀ ਬਹੁਤੀ ਨਾ ਲੱਸੀ ਆ, ਇਹ ਆਪਾਂ ਬਾਹਰ ਕੱਢ ਦਾਂਗੇ ਤੇ ਤੁਹਾਡੀ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਸੀਂ ਇਹਦਾ ਹੁਣ ਇਹਨੂੰ ਗੈਸ ਤੇ ਰੱਖ ਕੇ ਚਾਹੇ ਤੁਸੀਂ ਇਹਦਾ ਦੇਸੀ ਘਿਓ ਬਣਾਓ ਤੇ ਤਾਂ ਚਾਹੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਪਰੌਂਠਿਆਂ ਦੇ ਨਾਲ ਖਾਓ। ਤੇ ਆਪਾਂ ਰੋਜ਼ ਤਾਜ਼ੀ ਦੀ ਤਾਜ਼ੀ ਮੱਖਣੀ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਸਕਦੇ ਹਾਂ। ਤੇ ਬਹੁਤ ਹੀ ਵਧੀਆ ਤਰੀਕਾ ਸੀਗਾ ਜੀ ਮੱਖਣੀ ਬਣਾਉਣ ਦਾ। ਤੇ ਆਪਾਂ ਦੁੱਧ ਤੋਂ ਸਭ ਤੋਂ ਜ਼ਿਆਦਾ ਮੋਟੀ ਕਰੀਮ ਕਿਵੇਂ ਉਤਾਰ ਸਕਦੇ ਹਾਂ, ਤੇ ਉਹਦੇ ਲਈ ਆਪਾਂ ਨੇ ਇਹ ਤਰੀਕਾ ਦੱਸਿਆ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਸਾਡੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।